ਪਿਛਲੇ ਦਿਨੀ ਇੱਕ ਐਨ ਆਰ ਆਈ ਬਜ਼ੁਰਗ ਜੋੜੇ ਦੇ ਨਾਲ Delhi ਏਅਰਪੋਰਟ ਤੋਂ ਪੰਜਾਬ ਆਉਂਦਿਆਂ ਜੋ ਲੁੱਟ ਖੋਹ ਦੀ ਨੀਅਤ ਦੇ ਨਾਲ ਇੱਕ ਹਾਦਸਾ ਵਾਪਰ ਜਾਣਾ ਸੀ, ਉਸ ਹਾਦਸੇ ਦੇ ਵਿੱਚ ਜਿਹੜੀ ਬਜ਼ੁਰਗ ਜੋੜੇ ਨੂੰ ਸੁਰੱਖਿਅਤ ਜਾਂ ਉਹਨਾਂ ਦੀ ਹਿਫਾਜ਼ਤ ਕਰਕੇ ਜਿਹੜਾ ਲੈ ਕੇ ਆਏ ਸਨ ਡਰਾਈਵਰ, ਅੱਜ ਐਨ ਆਰ ਆਈ ਮਾਮਲਿਆਂ ਦੇ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਬਕਾਇਦਾ ਉਸ ਬਜ਼ੁਰਗ ਜੋੜੇ ਨੂੰ ਵੀ ਮਿਲਣ ਆਏ ਆ, ਜਿੱਥੇ ਉਹਨਾਂ ਨੇ ਡਰਾਈਵਰ ਦੀ ਭੂਮਿਕਾ ਨੂੰ ਲੈ ਕੇ ਬੇਹੱਦ ਸਰਾਹਿਆ ਔਰ ਇੱਥੋਂ ਤੱਕ ਕਿ ਉਹਨਾਂ ਨੇ ਆਪਦੇ ਵਿਭਾਗ ਵੱਲੋਂ ਇੱਕ ਲੱਖ ਰੁਪਇਆ ਉਹਨਾਂ ਨੂੰ ਨਿੱਜੀ ਤੌਰ ਤੇ ਦੇਣ ਦਾ ਕਿਹਾ ਤੇ ਇਹ ਵੀ ਕਿਹਾ ਹੈ ਕਿ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਬਹਾਦਰੀ ਦਾ ਪੁਰਸਕਾਰ ਵੀ ਦੇ ਕੇ ਨਵਾਜਿਆ ਜਾਣਾ। ਇਹ ਸਾਰਾ ਜੋ ਘਟਨਾਕ੍ਰਮ ਵਾਪਰਦਾ, ਸਾਡੇ ਨਾਲ ਉਹ ਡਰਾਈਵਰ ਲਖਵਿੰਦਰ ਸਿੰਘ ਮੌਜੂਦ ਨੇ ਜੋ ਪਿੰਡ ਚਿਮਨੇਵਾਲਾ ਤੋਂ। ਸਭ ਤੋਂ ਪਹਿਲਾਂ ਤੁਸੀਂ ਉਸ ਹਾਦਸੇ ਦੇ ਦੌਰਾਨ ਜਿਹੜਾ ਤੁਸੀਂ ਜਦੋਂ ਇੱਕ ਡਰ ਤੇ ਭੈ ਸੀ, ਉਸ ਦੇ ਦੌਰਾਨ ਇੱਕ ਬਜ਼ੁਰਗ ਜੋੜੇ ਨੂੰ ਸੁਰੱਖਿਅਤ ਲੈ ਕੇ ਗਏ ਹੋ, ਉਸ ਦੇ ਦਰਮਿਆਨ ਤੁਹਾਡੇ ਮਨ ਕੀ ਸੀਗਾ ਔਰ ਤੁਹਾਡੇ ਮਨ ਦੇ ਮੁਤਾਬਕ ਕਿਵੇਂ ਤੁਸੀਂ ਇਹ ਫੈਸਲਾ ਲਿਆ ਕਿ ਉਹਨਾਂ ਨੂੰ ਅਜਿਹੇ ਹਾਦਸਾ ਹੋ ਸਕਦਾ, ਤੁਸੀਂ ਡਰਾਈਵਰੀ ਕਰਦੇ ਹੋ, ਬਹੁਤ ਸਾਰੇ ਹਾਦਸੇ ਇਸ ਤੋਂ ਪਹਿਲਾਂ ਵੀ ਕਦੇ ਦੇਖੇ ਹੋਣ ਜਾਂ ਨਹੀਂ ਦੇਖੇ, ਤਾਂ ਅਜਿਹਾ ਕੀ ਮਨ ਦੇ ਵਿੱਚ ਆਇਆ ਕਿ ਜਿਸ ਤਰੀਕੇ ਤੁਸੀਂ ਉਹਨਾਂ ਦਾ ਉਹਨਾਂ ਨੂੰ ਸੁਰੱਖਿਅਤ ਲੈ ਕੇ ਆਏ ਹੋ?
ਹਾਂਜੀ ਸਰ, ਉਹ ਤਾਂ ਸਰ ਇਹ ਗੱਲ ਸੀ ਵੀ ਅਸੀਂ ਜਦੋਂ ਉੱਥੋਂ Delhi ਤੋਂ ਨਿਕਲੇ ਸੀ, ਆ ਕੇ ਅਸੀਂ ਰੁਕੇ ਸੀਗੇ ਸੋਨੀ ਭਾ ਮੁਰਥਲ ਹਵੇਲੀ 'ਤੇ। ਉੱਥੋਂ ਜਦੋਂ ਨਿਕਲੇ, ਸਾਨੂੰ ਪਿੱਛੋਂ ਨਿਕਲ ਕੇ ਆ ਰਹੇ ਸੀ, ਸਾਨੂੰ ਨਹੀਂ ਪਤਾ ਲੱਗਿਆ, ਅਚਾਨਕ ਇੱਕਦਮ ਸਾਡੇ ਅੱਗੇ ਕਾਰ ਰੁਕ ਗਈ ਜਦੋਂ ਆ ਕੇ, ਅਤੇ ਸਾਨੂੰ ਇਹ ਲੱਗਿਆ ਵੀ ਇਹ ਕਾਰ ਕੋਈ ਵਾਰਦਾਤ ਦੇ ਕਾਰਨ ਲੁੱਟ ਖੋਹ ਦੇ ਵਾਸਤੇ ਆਈ ਹੋਈ ਹੈ। ਅਸੀਂ ਜਦੋਂ ਗੱਡੀ ਤੋਂ ਉੱਥੋਂ ਸਾਈਡ ਤੋਂ ਕੱਢ ਕੇ ਗੱਡੀ ਭਜਾਈ, ਉਹਨਾਂ ਨੇ ਸਾਡੇ ਅੱਗੇ ਜਾ ਕੇ ਦੁਬਾਰਾ ਫਿਰ ਗੱਡੀ ਲਾ ਲਈ। ਇੱਕ ਬੰਦਾ ਉਤਰ ਕੇ ਇੱਧਰ ਖੜ੍ਹ ਗਿਆ, ਇੱਕ ਦੂਸਰੀ ਸਾਈਡ 'ਤੇ ਖੜ੍ਹ ਗਿਆ, ਦੋਨੋਂ ਸਾਈਡ 'ਤੇ। ਪਹਿਲਾਂ ਤਾਂ ਅਸੀਂ ਵੀ ਰੁਕ ਗਏ, ਅਸੀਂ ਡਰ ਗਏ। ਅਸੀਂ ਕਿਹਾ, ਪਹਿਲਾਂ ਮੇਰੇ ਮਨ 'ਚੋਂ ਮੈਨੂੰ ਇਹਨਾਂ ਨੇ ਅੰਕਲ ਹੋਰਾਂ ਨੇ ਕਿਹਾ ਵੀ ਇਹ ਕੀ ਹੋ ਗਿਆ। ਮੈਨੂੰ ਮੇਰੇ ਮਨ 'ਚ ਥੋੜ੍ਹਾ ਜਿਹਾ ਡਰ ਆਇਆ, ਪਰ ਮੇਰੇ ਮੈਂ ਸੋਚਿਆ ਵੀ ਸਾਰੇ ਚਾਰ ਬੰਦੇ ਆ ਵਿੱਚ ਗੱਡੀ ਦੇ, ਚਾਰੋਂ ਖਤਮ ਹੋ ਜਾਣਗੇ, ਜਿਨ੍ਹਾਂ ਨੇ ਇਹਨਾਂ ਨੇ ਬੰਦਿਆਂ ਨੇ ਛੱਡਣਾ ਨਹੀਂ, ਲੁੱਟ ਖੋਹ ਵੀ ਕਰ ਲੈਣਗੇ, ਸੱਟਾਂ ਫੇਟਾਂ ਵੀ ਮਾਰਨਗੇ। ਫਿਰ ਮੈਂ ਫੈਸਲਾ ਲਿਆ, ਮੈਂ ਸੋ ਇਹ ਦਿਮਾਗ ਦੇ ਵਿੱਚ ਨਾ ਐਨੀ ਟਾਈਮ ਮੇਰੇ ਦਿਮਾਗ 'ਚ ਆ ਗਈ ਵੀ ਇੱਕ ਬੰਦਾ ਉਹਨਾਂ ਦੇ ਆਪਣੇ ਮਰਨ ਨਾਲੋਂ ਉਹਨਾਂ ਦਾ ਬੰਦਾ ਮਰ ਜੇ ਤਾਂ ਕੋਈ ਦਿੱਕਤ ਨਹੀਂ। ਮੈਂ ਗੱਡੀ ਭਜਾਤੀ, ਚਾਹੇ ਐਕਸੀਡੈਂਟ ਹੁੰਦਾ, ਗੱਡੀ ਦੇ ਥੱਲੇ ਆਉਂਦਾ ਜਾਂ ਜੋ ਮਰਜ਼ੀ ਹੁੰਦਾ। ਫਿਰ ਮੈਂ ਗੱਡੀ ਉੱਥੋਂ ਭਜਾ ਲਈ, ਉਹ ਬੰਦੇ ਸਾਈਡ 'ਤੇ ਹੋ ਗਏ, ਭੱਜ ਕੇ ਸਾਈਡ ਆਪਣੇ ਭੱਜ ਕੇ ਉਹਨਾਂ ਨੇ ਗੱਡੀ ਦੇ ਮੂਹਰਲੇ ਸ਼ੀਸ਼ੇ 'ਤੇ ਮਾਰੀ, ਹਮਲਾ ਕੀਤਾ ਉਹਨਾਂ ਨੇ ਗੱਡੀ ਦੇ, ਔਰ ਸਾਈਡ ਤੋਂ ਵੀ ਉਹਨਾਂ ਨੇ ਗੱਡੀ 'ਤੇ ਕੀਤਾ, ਬੇਸਬਾਲ ਨਾਲ ਵਾਰ ਕੀਤਾ ਗੱਡੀ 'ਤੇ। ਫਿਰ ਅਸੀਂ ਵਾਰ ਗੱਡੀ ਉੱਥੋਂ ਨਿਕਾਲ ਭਜਾ ਕੇ ਲੈ ਗਿਆ। ਅੱਗੇ ਜਾ ਕੇ ਉਹਨਾਂ ਨੇ ਸਰ ਕੀ ਕੀਤਾ, ਫਿਰ ਗੱਡੀ ਸਾਡੇ ਪਿੱਛੇ ਲਾਈ, ਪਿੱਛੇ ਲਾ ਕੇ ਗੱਡੀ ਫਿਰ ਕਦੇ ਸਾਈਡ ਤੋਂ, ਡਰਾਈਵਰ ਸਾਈਡ ਤੋਂ, ਕਦੇ ਕੰਡਕਟਰ ਸਾਈਡ ਤੋਂ ਗੱਡੀ 'ਚ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਖੇਡ ਕਮ ਸੇ ਕਮ ਪੱਚੀ ਤੀਹ ਕਿਲੋਮੀਟਰ ਤੱਕ ਇਹੀ ਖੇਡ ਚੱਲਦੀ ਰਹੀ। ਫਿਰ ਉਹਨਾਂ ਨੇ ਅੱਗੇ ਜਾ ਕੇ ਫਿਰ ਬੇਸਬਾਲ ਕੱਢੇ ਔਰ ਡਰਾਈਵਰ ਸਾਈਡ ਦੇ ਸ਼ੀਸ਼ੇ 'ਤੇ ਆ ਕੇ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਮੈਨੂੰ ਅੰਕਲ ਆਂਟੀ ਨੇ ਥੋੜ੍ਹਾ, ਫਿਰ ਉਹ ਗੱਡੀ ਅੱਗੇ ਨਿਕਲ ਗਈ। ਅੰਕਲ ਆਂਟੀ ਨੇ ਮੈਨੂੰ ਕਿਹਾ, ਇਹਨਾਂ ਨੇ ਕਿਹਾ ਮੈਨੂੰ, ਕਹਿੰਦੇ ਅਸੀਂ ਤਾਂ ਜ਼ਿੰਦਗੀ ਹੰਢਾਈ ਬੈਠੇ ਹਾਂ, ਤੂੰ ਆਪਣੀ ਗੱਡੀ ਛੱਡ ਕੇ ਤੂੰ ਭੱਜ ਜਾ, ਸਾਡਾ ਕੋਈ ਨਹੀਂ, ਸਾਡੇ ਨਾਲ ਜੋ ਹੋਊਗੀ ਦੇਖੀ ਜਾਊਗੀ। ਪਰ ਗੱਲ ਇਹ ਵੀ ਸਵਾਰੀ ਸਾਡੇ ਭਰੋਸੇ 'ਤੇ ਸਾਡੇ ਨਾਲ ਬੈਠਦੀ ਹੈ। ਹਰ ਘਰ ਦੇ, ਹਰ ਪਰਿਵਾਰ ਦੇ ਕੋਲ ਆਪਣੀਆਂ ਚਾਰ ਚਾਰ ਗੱਡੀਆਂ ਖੜ੍ਹੀਆਂ ਹੋਣ ਦੇ ਬਾਵਜੂਦ ਸਵਾਰੀ ਸਾਡੇ ਨਾਲ ਜਾਂਦੀ ਹੈ, ਅਤੇ ਸਵਾਰੀ ਨੂੰ ਬਚਾਉਣਾ ਸਾਡਾ ਧਰਮ ਵੀ ਹੈ, ਸਾਡਾ ਫਰਜ਼ ਵੀ ਆ, ਸਾਡਾ ਕਰਮ ਆ।
ਮੈਂ ਇਹ ਸੋਚ ਕੇ ਮੈਂ ਸੋਚਿਆ ਚਲੋ, ਮੈਨੂੰ ਇਹਨਾਂ ਨੇ ਕਿਹਾ, ਮੈਂ ਕਿਹਾ ਨਹੀਂ, ਜਾਂ ਤਾਂ ਮੈਨੂੰ ਮੈਨੂੰ ਮਰਨ ਤੋਂ ਬਾਅਦ ਤਾਂ ਚਾਹੇ ਤੁਹਾਨੂੰ ਕੋਈ ਲੁੱਟ ਲਵੇ, ਪਰ ਮੇਰੇ ਜਿਉਂਦੇ ਜੀ ਮੈਂ ਇਹ ਕੰਮ ਨਹੀਂ ਹੋਣ ਦਿੰਦਾ, ਕਿਉਂਕਿ ਸਾਡੇ ਡਰਾਈਵਰ ਕੌਮ 'ਤੇ ਤਾਂ ਪਹਿਲਾਂ ਹੀ ਬਹੁਤ ਬਿੱਲ ਲੱਗੇ ਹੋਏ, ਲੋਕ ਬਦਨਾਮ ਕਰਦੇ ਆ ਸਾਨੂੰ। ਜੇ ਮੈਂ ਇਹ ਕੰਮ ਨਾ ਕਰਦਾ ਤਾਂ ਲੋਕਾਂ ਨੇ ਕਹਿਣਾ ਸੀ ਸ਼ਾਇਦ ਡਰਾਈਵਰ ਇਹਨਾਂ ਦੇ ਨਾਲ ਰਲਿਆ ਹੋ ਸਕਦਾ, ਡਰਾਈਵਰ ਨੇ ਜਾਣਬੁੱਝ ਕੇ ਲੁੱਟ ਕਰਵਾਤੀ। ਤੁਹਾਨੂੰ ਪਤਾ ਲੋਕ ਬਹੁਤ ਬਹੁਤ ਗੱਲਾਂ ਕਰਦੇ ਜੀ।
ਲਖਵਿੰਦਰ ਜੀ, ਤੁਸੀਂ ਇਸ ਤੋਂ ਪਹਿਲਾਂ ਵੀ ਉਸ ਏਅਰਪੋਰਟ 'ਤੇ ਜਾਂਦੇ ਹੋਗੇ ਅਕਸਰ, ਪਹਿਲਾਂ ਵੀ ਕਦੇ ਇਹੋ ਜਿਹੀ ਤੁਹਾਨੂੰ ਜਿਹੜੀ ਸਥਿਤੀ ਦਾ ਸਾਹਮਣਾ ਕਰਨਾ ਪਿਆ ਜਾਂ ਫਸਟ ਟਾਈਮ ਤੁਹਾਡੇ ਜ਼ਿੰਦਗੀ 'ਚ ਆਏ?
ਨਹੀਂ, ਰਸਤੇ ਦੇ ਵਿੱਚ ਤਾਂ ਇੱਦਾਂ ਜਾਂਦਾ ਹੁੰਦਾ ਤਾਂ ਪਹਿਲੀ ਵਾਰ ਹੋਇਆ ਜੀ। ਬਾਕੀ ਪੰਜਾਬੀ ਬਾਗ ਕੋਲੇ ਥੋੜ੍ਹੀਆਂ ਬਹੁਤੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ, ਉਹ ਤਾਂ ਲੋਕਾਂ ਨਾਲ ਆਮ ਹੀ Delhi ਦੇ ਵਿੱਚ ਤਾਂ ਹੁੰਦੀਆਂ ਰਹਿੰਦੀਆਂ, ਪਰ ਔਨ the road ਸਾਡੇ ਨਾਲ ਪਹਿਲੀ ਵਾਰੀ ਹਾਦਸਾ ਹੋਇਆ, ਕਦੇ ਇਸ ਤੋਂ ਪਹਿਲਾਂ ਨਹੀਂ ਹੋਇਆ ਜੀ।
ਠੀਕ।
ਹਾਂਜੀ।
ਤੇ ਪੰਜਾਬ ਸਰਕਾਰ ਦੇ ਮੰਤਰੀ ਐਨ ਆਰ ਆਈ ਮਾਮਲਿਆਂ ਦੇ ਬਕਾਇਦਾ ਆਏ ਨੇ, ਤੁਹਾਨੂੰ ਇੱਕ ਲੱਖ ਰੁਪਏ ਦਾ ਜਿਹੜਾ ਅੱਜ ਇਨਾਮ ਦੇ ਕੇ ਗਏ ਨੇ, ਤੁਸੀਂ ਉਸ ਨੂੰ ਕਿੱਦਾਂ ਦੇਖਦੇ ਹੋ? ਔਰ ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਨੂੰ ਬਹਾਦਰੀ ਦਾ ਜਿਹੜਾ ਇੱਕ ਸਨਮਾਨ ਵੀ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਊਗਾ।
ਉਹ ਧੰਨਵਾਦ ਕਰਦੇ ਹਾਂ ਜੀ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਦਿੱਤਾ ਜੀ। ਇਸ ਪਰਿਵਾਰ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮਾਣ ਸਤਿਕਾਰ ਦਿੱਤਾ ਜੀ।
ਕਿਤੇ ਲ- ਤੁਹਾਡੀ ਅਰਕਤਾ ਸਿਰਫ ਡਰਾਈਵਰੀ ਨਾਲ ਜੁੜੀ ਹੋਈ ਆ, ਕੀ ਤੁਹਾਨੂੰ ਇਹ ਲੱਗਦਾ ਕਿ ਇਹ ਤੁਹਾਡੀ ਹੋਰ ਮੰਗ ਵੀ ਹੋ ਸਕਦੀ ਹੈ ਸਰਕਾਰ ਕੋਲੋਂ?
ਹਾਂਜੀ, ਸਰਕਾਰ ਦੇਖ ਲਏ, ਸਰਕਾਰ ਕਰੇ। ਹਾਂਜੀ, ਸਰਕਾਰ ਕਰ ਸਕਦੀ, ਸਰਕਾਰ ਚਾਹਵੇ ਤਾਂ ਸਾਨੂੰ ਨੌਕਰੀ ਵੀ ਦੇ ਸਕਦੀ ਹੈ, ਕੁਛ ਵੀ ਕਰ ਸਕਦੀ ਹੈ।
ਹਾਂ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਸੀਗੇ? ਜੇਕਰ ਅਸੀਂ ਗੱਲ ਕਰੀਏ ਤਾਂ ਜਿਹੋ ਜਿਹੀ ਸਥਿਤੀ 'ਚ ਸੀ, ਤੁਸੀਂ ਵੀ ਡਰਾਈਵਰੀ ਕਰਦੇ ਹੋ, ਦਿਹਾੜੀ ਰੋਜ਼ਾਨਾ ਦੀ ਕਰਦੇ ਹੋ, ਅਜਿਹੇ ਸਥਿਤੀ ਦੇ ਵਿੱਚ ਆਪਣਾ ਇੱਕ ਪਰਿਵਾਰ ਵੀ ਹੁੰਦਾ, ਪਰਿਵਾਰ ਦੇ ਵਿੱਚ ਤੁਹਾਡੇ ਨਾਲ ਕੌਣ ਨੇ? ਜੇਕਰ ਆਪਾਂ ਗੱਲ ਕਰੀਏ ਜਿਨ੍ਹਾਂ ਦਾ ਗੁਜ਼ਾਰਾ ਤੁਹਾਡੀ ਇੱਕ ਡਰਾਈਵਰੀ 'ਤੇ ਆ, ਡਰਾਈਵਰੀ ਵੀ ਆਪਾਂ ਕਹਿ ਸਕਦੇ ਹਾਂ ਬਹੁਤ ਘੱਟ ਜਿਹੜਾ ਆਪਾਂ ਨੂੰ ਬਚਦਾ, ਕਿਉਂਕਿ ਗੱਡੀਆਂ ਦੇ ਖਰਚੇ ਵੀ ਆ ਜਾਂ ਹੋਰ ਵੀ ਖਰਚੇ ਆ। ਜੇਕਰ ਤੁਹਾਨੂੰ ਕੋਈ ਸਰਕਾਰੀ ਜੋਬ ਕਿਤੇ ਮਿਲਦੀ ਹੈ ਤਾਂ ਉਸ ਦੇ ਨਾਲ ਪਰਿਵਾਰ ਦੇ ਜਿਹਨੂੰ ਫਾਇਦਾ ਹੁੰਦਾ।
ਪਰਿਵਾਰ ਦੇ ਵਿੱਚ ਮੇਰਾ ਇੱਕ ਬ੍ਰਦਰ ਆ ਜੀ, ਇੱਕ ਮਾਤਾ ਪਿਤਾ, ਚਾਰ ਚਾਰੋਂ ਆ ਜੀ।
ਠੀਕ ਹੈ, ਠੀਕ ਹੈ। ਤੁਸੀਂ ਮੈਰਿਡ ਨਹੀਂ ਹੋ?
ਨਹੀਂ ਨਹੀਂ, ਅਨਮੈਰਿਡ ਆ ਜੀ।
ਠੀਕ ਹੈ। ਇਹ ਸਨ, ਹਾਂਜੀ ਹਾਂ, ਇਹ ਸਨ ਲਖਵਿੰਦਰ ਸਿੰਘ ਡਰਾਈਵਰ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਔਰ ਜਿਨ੍ਹਾਂ ਨੂੰ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਐਨ ਆਰ ਆਈ ਮਾਮਲਿਆਂ ਦੇ ਬਕਾਇਦਾ ਇੱਕ ਲੱਖ ਦਾ ਜਿਹੜਾ ਆਪਣਾ ਵਿਭਾਗ ਵੱਲੋਂ ਅਨਾਉਂਸ ਕਰਕੇ ਗਏ ਨੇ ਇਨਾਮ, ਇਸ ਦੇ ਨਾਲ ਹੀ ਉਹਨਾਂ ਨੂੰ ਬਹਾਦਰੀ ਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਪੁਰਸਕਾਰ ਦਾ ਵੀ ਐਲਾਨ ਕੀਤਾ ਹੈ। ਪਰ ਕਿਤੇ ਨਾ ਕਿਤੇ ਲਖਵਿੰਦਰ ਦੇ ਮਨ ਵਿੱਚ ਵਲਵਲਾ ਹੈ ਕਿ ਉਸ ਨੂੰ ਜੇਕਰ ਕਿਤੇ ਸਰਕਾਰ, ਪੰਜਾਬ ਸਰਕਾਰ ਇਹ ਚਾਹਵੇ ਤਾਂ ਉਸ ਨੂੰ ਨਿੱਜੀ, ਜੇ ਕਿਤੇ ਸਰਕਾਰੀ ਕਿਸੇ ਡਿਪਾਰਟਮੈਂਟ ਵਿੱਚ ਰੁਜ਼ਗਾਰ ਦਾ ਪੱਕਾ ਵਸੀਲਾ ਕਰ ਦੇਵੇ ਤਾਂ ਉਸ ਨੂੰ ਜ਼ਰੂਰ ਫਾਇਦਾ ਹੋ ਸਕਦਾ ਹੈ। ਫਾਜ਼ਿਲਕਾ ਤੋਂ Daily Post Punjab Haryana Himachal ਲਈ ਨਿਸ਼ਾਨ ਸਿੰਘ ਸੰਧੂ।